ਮਨੁੱਖ ਪੈਸੇ ਖਾਤਰ ਕਿੱਥੋਂ ਤੱਕ ਗਿਰ ਸਕਦਾ ਹੈ? ਇਹ ਬੜੀ ਸਮਝਣ ਵਾਲੀ ਗੱਲ ਹੈ। ਪੈਸਾ ਨਾ ਨਾਲ ਆਇਆ ਤੇ ਨਾ ਨਾਲ ਕਿਸੇ ਦੇ ਜਾਣਾ ਹੈ। ਤੇ ਦੂਸਰਾ, ਧਰਮ ਦੀ ਆੜ ਦੇ ਵਿੱਚ ਕਿਸੇ ਨੂੰ ਗੁੰਮਰਾਹ ਕਰਨਾ। ਤੇ ਤੀਸਰਾ, ਵਰਦੀ ਪਾ ਕੇ ਕਿਸੇ ਤੋਂ ਪੈਸਾ ਲੈਣਾ। ਇਹ ਗੱਲ ਕਰਦੇ ਹਾਂ ਜੀ, ਜਿਹੜਾ ਸਾਡੇ ਕੋਲ ਇੱਕ ਕੇਸ ਆਇਆ ਹੈ, ਵੀਡੀਓ ਪਾਉਣ ਦਾ ਮੰਤਵ ਇਹ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਇਸ ਚੀਜ਼ ਤੋਂ ਜਾਗਰੂਕ ਹੋਵੇ, ਉਹਨਾਂ ਨੂੰ ਪਤਾ ਲੱਗ ਜੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕੁਝ ਹੋ ਸਕਦਾ ਹੈ। ਇਹ ਗੱਲ ਕਰਦੇ ਹਾਂ, ਪਟਿਆਲੇ ਦੀ ਐੱਸਪੀ ਹੈ ਸਵਰਨਜੀਤ ਕੌਰ, ਜਿਹਦਾ ਅੰਮ੍ਰਿਤ ਛਕਿਆ ਹੋਇਆ ਹੈ, ਔਰ ਉਹਦਾ ਰੀਡਰ ਹੈ ਜਸਵਿੰਦਰ ਸਿੰਘ, ਉਹਦੀ ਮਾਸੀ ਦਾ ਮੁੰਡਾ, ਉਹਦਾ ਵੀ ਅੰਮ੍ਰਿਤ ਛਕਿਆ ਹੋਇਆ। ਉਹ ਕੱਲ੍ਹ ਮੈਂ ਕਿਹਾ ਸੀ ਵੀ ਦਾੜ੍ਹੀ ਬੰਨ੍ਹ, ਉਹ ਤਾਂ ਗੁਰੂ ਸਾਹਿਬ ਨੇ ਵੀ ਕਿਹਾ ਮੁੰਨੀ ਤੇ ਤੁੰਨੀ ਇੱਕ ਬਰਾਬਰ ਹੈ। ਜਦੋਂ ਤੁਸੀਂ ਇਹਦੇ ਦਫ਼ਤਰ ਜਾਓਗੇ, ਬੀਬੀ ਦੇ ਕੇਸਕੀ ਬੰਨ੍ਹੀ ਹੋਊਗੀ, ਕੜਾ ਪਾਇਆ ਹੋਊ ਸਰਬ ਲੋਹ ਦਾ, ਤੁਹਾਨੂੰ ਐਂ ਲੱਗੂ ਵੀ ਮਾਈ ਭਾਗੋ ਬੈਠੀ ਹੈ। ਤੇ ਕਰਾ ਜੋ ਮਰਜ਼ੀ ਲਓ ਇਹ ਤੋਂ ਕੁਛ ਪੈਸੇ ਨਾਲ, ਪੈਸੇ ਨਾਲ ਜੋ ਮਰਜ਼ੀ ਕਰਵਾ ਲਓ। ਸੁਖਪ੍ਰੀਤ ਨਾਂ ਦੀ ਔਰਤ ਨੇ ਇੱਕ ਅਮਰਜੀਤ ਕਪੂਰ ਨਾਂ ਦੇ ਵਿਅਕਤੀ ਨਾਲ 50 ਲੱਖ ਰੁਪਏ ਦੀ ਠੱਗੀ ਮਾਰੀ ਹੈ। ਉਲਟਾ ਉਹਦੇ ਤੇ ਦੋਸ਼ ਲਾਉਂਦੀ ਹੈ ਵੀ ਮੇਰੇ ਨਾਲ ਛੇੜਛਾੜ ਕਰਦਾ ਹੈ। ਤੇ ਉਹਦੇ ਕੋਲੇ ਸ਼ਟਰ ਖੋਲ੍ਹ ਦੇ ਦੀਆਂ, ਸੁਖਪ੍ਰੀਤ ਆਪਦੇ ਆਸ਼ਿਕ ਨੂੰ ਨਾਲ ਲਿਆਉਂਦੀ ਹੈ। ਅਸ਼ਲੀਲ ਵੀਡੀਓ ਹੈ, ਜਿਹਨੂੰ ਕਿ ਆਪਾਂ ਸੋਸ਼ਲ ਮੀਡੀਆ ਤੇ ਨਸ਼ਰ ਨਹੀਂ ਕਰ ਸਕਦੇ। ਚਲੋ, ਕਿਸੇ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ। ਔਰ ਜੇ ਕਿਸੇ ਅਫਸਰ ਨੂੰ ਦਿਖਾਉਣੇ ਆ, ਉਹ ਵੀ ਸ਼ਰਮਨਾਕ ਹੋ ਜਾਂਦਾ ਵੀ ਯਾਰ, ਇਹ ਕੀ ਕਰੀ ਜਾਂਦੀ ਹੈ। ਤੇ ਉਸ ਲੇਡੀਜ਼ ਦੀ ਏਐਸਪੀ ਇੱਕ ਸਟੈਂਡ ਬਣ ਕੇ ਮਦਦ ਕਰ ਰਹੀ ਹੈ। ਦੇਖੋ, ਦੋਨੇ ਪਹਿਲੂ ਲੈਣੇ ਚਾਹੀਦੇ ਹੈ। ਤੇ ਉਹਦੇ ਜਿਹੜੇ ਦਸਤਖਤ ਹੋਏ ਵੇ ਹੈ, ਰਾਜ਼ੀਨਾਮਾ ਹੋਇਆ ਵਾ ਉਸ ਲੜਕੀ ਦਾ 52 ਲੱਖ ਰੁਪਏ, ਤੇ ਉਹ ਬਿਲਕੁਲ ਜੈਨੂਅਨ ਹੈ ਔਰ ਸਹੀ ਹੈ। 52 ਲੱਖ ਰੁਪਏ ਦਾ ਉਹਨੇ ਚੈੱਕ ਦਿੱਤਾ ਹੈ, ਸਹੀ ਹੈ, ਪ੍ਰੈਸ ਦੀ ਹਾਜ਼ਰੀ ਦੇ ਵਿੱਚ ਦਿੱਤਾ ਹੈ, ਪੱਤਰਕਾਰ ਸਾਹਿਬਾਨਾਂ ਦੇ ਉਹਦੇ ਤੇ ਦਸਤਖਤ ਨੇ। ਤੇ ਉਹਨੂੰ ਝੁਠਲਾਉਣ ਵਾਸਤੇ ਫੋਰੈਂਸਿਕ ਤੋਂ ਇੱਕ ਸਹਾਰਾ ਲਿਆ ਗਿਆ ਵੀ ਇਹਦੇ ਦਸਤਖਤ ਗਲਤ ਪਾਏ ਜਾਣ, ਪ੍ਰਾਈਵੇਟ ਬੰਦੇ ਤੋਂ, ਜਿਹਨੂੰ ਮਰਜ਼ੀ ਪੈਸੇ ਦੇ ਕੇ ਕੁਛ ਮਰਜ਼ੀ ਕਰਾ ਲਓ ਇੱਥੇ। ਫਿਰ ਉਹ ਲਿਖਦਾ ਹੈ, ਖੱਬੇ ਹੱਥ ਨਾਲ ਜੀ ਇਹ ਤਿਆਰ ਕੀਤਾ ਗਿਆ, ਵੀ ਉਹਦੇ ਦਸਤਖਤ ਹੈ। ਹੁਣ ਅਸੀਂ ਪੜ੍ਹਦੇ ਸੀ 10ਵੀਂ ਤੱਕ, ਤਾਂ ਸਾਡਾ ਮਾਸਟਰ ਸੀ ਪੀਟੀ ਮਾਸਟਰ ਮਹਿਲਾ ਸਿੰਘ। ਉਹ ਮੈਂ ਖੱਬੀ ਪੱਗ ਬੰਨ੍ਹਦਾ ਹੁੰਦਾ, ਮੇਰੀ ਪੱਗ ਲਾਹ ਦਿੰਦਾ ਉਹ ਜਦੋਂ ਪ੍ਰੇਅਰ ਹੁੰਦੀ। ਜਿਉਂਦਾ ਰਹੇ, ਉਹਨੇ ਸਾਨੂੰ ਸੱਜੀ ਪੱਗ ਬੰਨ੍ਹਣੀ ਸਿਖਾਈ। ਹੁਣ ਆਪਾਂ ਖੱਬੀ ਵੀ ਬੰਨ੍ਹ ਲੈਂਦੇ ਹਾਂ, ਸੱਜੀ ਵੀ ਬੰਨ੍ਹ ਲੈਂਦੇ ਹਾਂ। ਖੱਬੇ ਹੱਥ ਨਾਲ ਲਿਖਦੇ ਸੀ, ਉਸ ਟੀਚਰ ਸਾਹਿਬਾਨ ਨੇ ਸੱਜੇ ਹੱਥ ਨਾਲ ਵੀ ਲਿਖਣਾ ਸਿਖਾਤਾ। ਹੁਣ ਦੋਨੇ ਹੱਥਾਂ ਨਾਲ ਲਿਖ ਲੈਂਦੇ ਆਪਾਂ। ਮੰਨ ਲਓ ਕਿਸੇ ਬੰਦੇ ਦੇ ਦੋਨੇ ਹੱਥ ਨਹੀਂ, ਉਹਨੇ ਪੈਰਾਂ ਨਾਲ ਵੀ ਲੋਕ ਦਸਤਖਤ ਕਰਦੇ ਆ। ਤੇ ਇਹੋ ਜਿਹੀ ਕਿਹੜੀ ਲੈਬੋਰਟਰੀ ਹੈ ਵੀ ਮਤਲਬ ਉਹ ਇਹ ਲਿਖਦੇ ਵੀ ਖੱਬੇ ਜਾਂ ਸੱਜੇ ਨਾਲ ਲਿਖਿਆ? ਇਹ 'ਚ ਉਹਦਾ ਲਾਇਸੈਂਸ ਵੀ ਰੱਦ ਹੋ ਸਕਦਾ। ਦੂਸਰੀ ਗੱਲ, ਫਿਰ ਵਕੂਆ ਕਿਸੇ ਹੋਰ ਜ਼ਿਲ੍ਹੇ ਦਾ ਤੇ ਪਰਚਾ ਕਿਸੇ ਹੋਰ ਜ਼ਿਲ੍ਹੇ 'ਚ ਹੁੰਦਾ। ਤੀਸਰੀ ਗੱਲ, ਕੋਈ ਸਪੈਸੀਫਿਕ ਜੁਰਮ ਹੋ ਗਿਆ ਵੀ ਇਹ ਤੇ ਕੋਈ ਹੰਗਾਮਾ ਨਾ ਹੋ ਜੇ, ਉਹਦੇ 'ਚ ਪੁਲਿਸ ਹੈ ਜਿਹੜੀ ਸਾਡੀ ਸਤਿਕਾਰਯੋਗ ਹੈ, ਉਹ 0 ਨੰਬਰ FIR ਕੱਟ ਕੇ ਬਾਕੀ ਉਸ ਜ਼ਿਲ੍ਹੇ 'ਚ ਭੇਜ ਦਿੰਦੀ ਹੈ ਵੀ ਭਾਈ ਇਹ ਜਿਹੜੀ ਜੁਰਿਸਡਿਕਸ਼ਨ ਆ ਉੱਥੋਂ ਦੀ ਹੈ, ਵਕੂਆ ਉੱਥੋਂ ਦਾ, ਵਾਰਤਾਲਾਪ ਉੱਥੋਂ ਦੀ ਹੈ, ਸਾਰਾ ਕੰਮ ਉੱਥੋਂ ਦਾ, ਉੱਥੋਂ ਦੀ ਪੁਲਿਸ ਕਰੂਗੀ। ਸਾਨੂੰ ਨਹੀਂ ਪਤਾ ਹੁੰਦਾ ਵੀ ਕਈ ਵਾਰੀ ਅਸੀਂ ਰੈਲੀਆਂ ਕਰਨ ਲੱਗ ਜਾਂਦੇ ਹਾਂ, ਤਾਂ ਜਿਹੜੀ ਪੁਲਿਸ ਹੈ, ਸਾਡੇ ਹੁਣ ਇੱਕ ਇੱਥੇ ਮਾਮਲਾ ਸੀਗਾ, ਉਹ ਰੇਪ ਹੋਇਆ ਸੀ ਲੜਕੀ ਨਾਲ, ਉਹ ਮੌੜ ਥਾਣੇ ਨੇ ਜਿਹੜਾ ਪਰਚਾ ਦਰਜ ਕਰਕੇ ਤੇ ਝੁਨੀਰ ਥਾਣੇ ਭੇਜਤਾ ਸੀ 0 ਨੰਬਰ FIR ਕੱਟ ਕੇ, ਕਿਉਂਕਿ ਉਹ ਵਕੂਆ ਹੀ ਝੁਨੀਰ ਦਾ ਬਣਦਾ ਸੀ। ਤਾਂ ਇਸ ਸਵਰਨਜੀਤ ਕੌਰ ਐਸਪੀ ਨੇ, ਵੇਖੋ ਅੰਮ੍ਰਿਤਧਾਰੀ ਹੈ, ਖੁਫੀਆ ਪੜਤਾਲੀਆ ਰਿਪੋਰਟਾਂ ਤਿਆਰ ਕਰਕੇ, ਗਲਤ ਰਿਪੋਰਟ ਤਿਆਰ ਕਰਕੇ, ਗਲਤ ਐਕਸਪਰਟ ਤੋਂ ਲੈ ਕੇ ਇਹ ਰਿਪੋਰਟ ਤਿਆਰ ਕਰਦੀ ਹੈ। ਜਿਹੜਾ ਮਦਈ ਹੈ, ਜਿਹਦੀ ਦਰਖਾਸਤ ਮਾਰਕ ਹੋਈ ਹੈ ਅਮਰਜੀਤ ਕਪੂਰ ਦੀ, ਉਹਨੂੰ ਕਾਗਜ਼ਾਂ 'ਚ ਦੋਸ਼ੀ ਬਣਾਉਂਦੀ ਹੈ। 419, 420 ਦਾ ਜਿਹੜਾ ਇਹ ਪਰਚਾ ਦਰਜ ਕਰਨ ਦੀ ਮੈਂ ਸਿਫਾਰਸ਼ ਕਰਦੀ ਹਾਂ, ਡੀਏ ਤੋਂ ਰਾਏ ਲਈ ਜਾਵੇ, ਅਫਸਰ ਸਾਹਿਬਾਨਾਂ ਨੂੰ ਭੇਜੀ ਜਾਂਦੀ ਹੈ। ਜਿਹੜੀ ਇਹਦੀ ਆਹ ਰਿਪੋਰਟ ਹੈਗੀ, ਸਾਡੇ ਕੋਲ ਹੈਗੀ ਆ, ਜਿਹੜੀ ਇਹਨੇ ਬਣਾ ਕੇ ਭੇਜੀ ਹੈਗੀ। ਆਹ ਚੀਜ਼ ਹੈ, ਆਹ ਦਸਤਖਤ ਨੇ ਇਹਦੇ ਬੀਬੀ ਦੇ। ਕਿਉਂ ਗਲਤ ਕੰਮ ਕਰਦੇ ਹੋ? ਉਹ ਮਦਈ ਕਹਿ ਰਿਹਾ ਮੈਂ ਤੇਰੇ ਤੋਂ ਪੜਤਾਲ ਹੀ ਨਹੀਂ ਕਰਾਉਣੀ ਚਾਹੁੰਦਾ। ਜਿਹੜਾ ਬੰਦਾ ਕਹਿੰਦਾ ਮੈਂ ਪੜਤਾਲ ਨਹੀਂ ਕਰਾਉਣਾ ਚਾਹੁੰਦਾ, ਫਿਰ ਦੋਸ਼ੀ ਤੋਂ ਲੈ ਕੇ 5 ਲੱਖ ਰੁਪਈਆ ਤੇ ਉਹ ਤੇ ਪਰਚੇ ਦੀ ਸਿਫਾਰਿਸ਼ ਕਰ ਰਹੀ ਹੈ। ਹੁਣ ਐਕਸਪਰਟ, ਦੋ ਐਕਸਪਰਟਾਂ ਨੇ ਸਹੀ ਆਪਣਾ ਦੱਸ ਦਿੱਤਾ ਔਰ ਰਿਪੋਰਟ ਦੇ ਦਿੱਤੀ ਕਿ ਇਹ ਦਸਤਖਤ ਜਿਹੜੀ ਸੁਖਪ੍ਰੀਤ ਕੌਰ ਆ, ਉਹਦੇ ਸਹੀ ਹੈ, ਬਿਲਕੁਲ ਸਹੀ ਹੈ, ਅਸੀਂ ਵੀ ਕਹਿੰਦੇ ਵੀ ਸਹੀ ਹੈ, ਚੈੱਕ ਤੇ ਦਸਤਖਤ ਸਹੀ ਹੈ। ਹੁਣ ਚੈੱਕ ਨੂੰ ਉਹ ਸਟਾਪ ਕਰਾਉਂਦੀ ਹੈ ਬੈਂਕ 'ਚ ਜਾ ਕੇ, ਕਿਉਂਕਿ ਬੈਂਕ ਦੇ ਵਿੱਚ ਸਕੈਨ ਹੁੰਦੇ ਆ। ਉਹਨੂੰ ਜਲਦੀ ਜਲਦੀ ਬੰਦ ਕਰਾਤਾ ਕਿ ਮੇਰਾ ਜੀ ਚੈੱਕ ਚੋਰੀ ਹੋ ਗਿਆ ਸੀ। ਭਾਈ ਬੀਬਾ, ਤੂੰ ਚੋਰੀ ਦਾ ਫਿਰ ਪਰਚਾ ਦਰਜ ਕਰਾਉਂਦੀ, ਚੋਰੀ ਦੀ DDR ਪਵਾਉਂਦੀ। ਜੇ ਚੋਰੀ ਚੈੱਕ ਹੋ ਗਿਆ ਸੀ, ਜਦੋਂ ਤੈਨੂੰ ਇਹ ਪਤਾ ਹੈ ਵੀ ਪਰਚੇ ਦਰਜ ਕਰਾ ਸਕਦੀ ਹੈ ਝੂਠੇ ਮੂਠੇ, ਤੇ ਫਿਰ ਆਪਦਾ ਚੈੱਕ ਦੀ ਆਪਦੀ ਸੇਫਟੀ ਰੱਖੋ। ਫਿਰ ਦਸਤਖਤ ਤਾਂ ਹੋਰ ਵੀ ਤੇਰੇ ਜਿੱਥੇ ਜਿੱਥੇ ਹੋਏ ਐ, ਉਹਨਾਂ ਨੂੰ ਕਿਵੇਂ ਝੁਠਲਾ ਸਕਦੀ ਐ? ਸਰਟੀਫਿਕੇਟ ਦਿੱਤੇ ਆ ਲੋਕਾਂ ਨੂੰ, ਗੈਪ ਦੇ ਸਰਟੀਫਿਕੇਟ ਦਿੱਤੇ ਐ। ਮੈਂ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਹਾਂ ਵੀ ਇਹੋ ਜਿਹੇ ਠੱਗ ਬੰਦਿਆਂ ਦੀ ਮਦਦ ਨਾ ਕਰਿਆ ਕਰੋ ਚੰਦ ਪੈਸਿਆਂ ਦੀ ਖਾਤਰ। ਸਵਰਨਜੀਤ ਕੌਰ ਜੀ, ਜੇ ਵੀਡੀਓ ਨੂੰ ਸੁਣੋਗੇ, ਤੁਹਾਡੇ ਤੱਕ ਪਹੁੰਚ ਵੀ ਜਾਣੀ ਹੈ, ਪਰ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਵੀ ਗਲਤ ਜੇ ਰਿਪੋਰਟਾਂ ਬਣਾਉਂਦੇ ਹੋ ਤਾਂ ਇਹੋ ਜਿਹੇ ਅਫਸਰ ਆ ਜਿਹੜੇ ਜਾਂ ਐਕਸੀਡੈਂਟ ਨਾਲ ਤੇ ਜਾਂ ਕੈਂਸਰ ਨਾਲ ਬੰਦਿਆਂ ਦੀ ਮੌਤ ਹੁੰਦੀ ਹੁੰਦੀ ਹੈ। ਕੂੜ ਨਖੁੱਟੀ ਨਾਨਕਾ ਓੜਕ ਸੱਚ ਸਹੀ, ਸੱਚ ਨੂੰ ਕਦੇ ਵੀ ਝੁਠਲਾ ਨਹੀਂ ਸਕਦੇ। ਉਸ ਬੀਬੀ ਦੇ ਦਸਤਖਤ ਸਹੀ ਹੈ, ਉਸ ਬੀਬੀ ਦਾ ਚੈੱਕ ਸਹੀ ਹੈ, ਤੇ ਤੁਸੀਂ ਕਿੰਨੇ ਪਾਪੜ ਵੇਲੇ ਤੇ ਉਹਨੂੰ ਜਿਹੜਾ ਹੈਗਾ ਝੁਠਲਾਉਣ ਵਾਸਤੇ ਫਿਰ ਫੋਰੈਂਸਿਕ ਵਾਲਿਆਂ ਕੋਲੇ ਭੇਜਿਆ, ਤੁਹਾਡੀਆਂ ਕਾਲ ਡਿਟੇਲਾਂ ਨਾ ਸਾਰੀਆਂ ਕਢਾ ਲਈਆਂ ਔਰ ਉਹਦੀ ਤਫਤੀਸ਼ ਹੁਣ ਹੋਰ ਜ਼ਿਲ੍ਹੇ 'ਚ ਚੱਲ ਰਹੀ, ਉੱਥੇ ਵੀ ਤੁਸੀਂ ਫੋਨ ਕਰ ਰਹੇ ਹੋ, ਉਹਦੀ ਮਦਦ ਕਰ ਰਹੇ ਹੋ ਦੋਸ਼ੀ ਬੰਦੇ ਦੀ। ਇਸ ਕਰਕੇ ਜਿਹੜਾ ਹੈਗਾ, ਹੁਣ ਚਲੋ ਅਮਰਜੀਤ ਕਪੂਰ ਔਰ ਸੁਖਪ੍ਰੀਤ ਹੈ, ਇਹਦਾ ਤਾਂ ਨਿਬੜ ਜੂ। ਲੜਾਈਆਂ ਜੱਟਾਂ ਦੀਆਂ ਹੁੰਦੀਆਂ ਰਹਿੰਦੀਆਂ, ਅੱਜ ਨਹੀਂ ਸਵੇਰੇ 2 ਲੱਖ ਘਾਟੇ ਵਾਧੇ ਨਾਲ ਨਿਬੜ ਜੂਗਾ। ਅਸਾਂ ਨੇ ਵੀ ਕੀ ਲੈਣਾ ਹੈ? ਸਾਡੇ ਕੋਲ ਤਾਂ ਕੇਸ ਆਇਆ, ਅਸੀਂ ਉਹਨੂੰ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਫਾਰਵਰਡ ਕਰਤਾ, ਸਾਡਾ ਤਾਂ ਕੰਮ ਹੀ ਇੰਨਾ ਹੈ, ਇਹ ਨਿਬੜ ਜਾਣਾ ਹੈ। ਪਰ ਹੁਣ ਦੋ ਸਵਰਨਜੀਤ ਕੌਰ ਐਸਪੀ ਸਾਹਿਬ, ਦੋ ਐਕਸਪਰਟਾਂ ਦੀ ਰਿਪੋਰਟ ਹੈ ਕਿ ਇਹਦੇ ਦਸਤਖਤ ਸਹੀ ਹੈ, ਇਹਦਾ ਚੈੱਕ ਸਹੀ ਹੈ, ਤੇ ਤੁਸੀਂ ਉਹ ਰਿਪੋਰਟ ਪਰਚੇ ਵਾਲੀ ਜਿਹੜੀ ਗਲਤ ਬਣਾਈ ਹੈ ਤੇ ਤੁਹਾਡੇ ਤੇ ਪਾਵਰ ਆਫ ਮਿਸਯੂਜ਼ 166, 166 ਏ, 167, 506, 511, 384 ਦਾ ਪਰਚਾ ਦਰਜ ਹੋਊਗਾ। ਡੀਜੀਪੀ ਦੇ 2.5 ਕਿਲੋ ਚਾਂਦੀ ਲੱਗੀ ਆ ਮੋਢਿਆਂ ਤੇ, ਆਈਪੀਐਸ ਅਫਸਰ ਨੂੰ ਉਹ ਸੈੱਟ ਬੈਠੂਗੀ। ਇਹ ਨਹੀਂ ਹੈਗਾ ਵੀ ਇੱਥੇ ਸਿਪਾਹੀ ਤੋਂ ਐਸਪੀ ਬਣਾਤਾ, ਕਿਸੇ ਸਿੱਟ 'ਚ ਨਾਂ ਪਵਾ ਲਿਆ ਆਪਦਾ, ਕਿਤੇ ਕਿਸੇ 'ਚ ਪਵਾ ਲਿਆ। ਸਿਫਾਰਸ਼ੀ ਟੱਟੂ ਨਹੀਂ ਹੈਗੇ ਜੀ, ਉਹ ਪੜ੍ਹੇ ਲਿਖੇ ਅਫਸਰ ਹੈ। ਹੁਣ ਇਹ ਮੈਂ ਜਿਹੜੀ ਗੱਲ ਕਹਿੰਦਾ ਸੀ ਵੀ ਇਹਨਾਂ ਦਾ ਤਾਂ ਰਾਜੀਨਾਮਾ ਹੋ ਜਾਣਾ ਹੈ।
ਪਰ ਬੀਬੀ ਐਸਪੀ ਸਾਹਿਬ, ਤੂੰ ਫਸ ਗਈ, ਇਹ ਪਰਚਾ ਤੇਰੇ ਤੇ ਹੁਣ ਬਣਦਾ ਹੈ। ਮੈਂ ਪਟਿਆਲੇ ਦੇ ਲੋਕਾਂ ਨੂੰ ਜਾਂ ਸਾਡੇ ਜਿਹੜੇ ਨੌਜਵਾਨ ਮੁੰਡੇ ਆ, ਇਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਅੱਜ ਕੱਲ੍ਹ ਪੈਸੇ ਲੈ ਕੇ ਜੋ ਕੁਛ ਮਰਜ਼ੀ ਕਰਵਾ ਲਓ। ਤੇ ਖਾਸ ਕਰਕੇ ਪਟਿਆਲੇ ਦੇ ਜਿਹੜੇ ਪਬਲਿਕ ਹੈ, ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਦਰਖਾਸਤਾਂ ਬੀਬੀ ਕੋਲੇ, ਸਵਰਨਜੀਤ ਕੌਰ ਐਸਪੀ ਕੋਲੇ ਪੈਂਡਿੰਗ ਹੈ, ਜਿਹਨੇ ਨਿਆਂ ਲੈਣਾ, ਕੋਈ ਤੁਹਾਨੂੰ ਨਿਆਂ ਨਹੀਂ ਮਿਲਣਾ, ਕੋਈ ਜਸਟਿਸ ਨਹੀਂ ਮਿਲਣਾ, ਤਾਂ ਦਰਖਾਸਤਾਂ ਉਹ ਤੋਂ ਕਿਸੇ ਹੋਰ ਅਫਸਰ ਕੋਲੇ ਲੈ ਜਾਓ। ਉਹਨੇ ਤਾਂ ਇੱਕ ਵੱਡਾ ਪੰਤਾਲਾ ਲਾਇਆ ਹੋਇਆ ਰੁਪਈਏ ਇਕੱਠੇ ਕਰਨ ਦਾ, ਨਾਲ ਉਹਦਾ ਰੀਡਰ ਹੈ ਮਾਸੀ ਦਾ ਮੁੰਡਾ। ਆ ਮਜੀਠੀਏ ਵਾਲੀ ਇਹਨਾਂ ਨਾਲ ਹੋਣੀ ਆ ਹੁਣ। ਆਮਦਨ ਤੋਂ ਵੱਧ ਸਰੋਤਾਂ ਦਾ ਜਿਹੜਾ ਜਦੋਂ ਪਰਚਾ ਹੋਊਗਾ ਤੇ ਜਿਹੜੀ ਆਹ ਗਲਤ ਰਿਪੋਰਟਾਂ ਬਣਾਈਆਂ, ਵਕੂਆ ਕਿਸੇ ਹੋਰ ਜ਼ਿਲ੍ਹੇ ਦਾ, ਰਿਪੋਰਟਾਂ ਤੁਸੀਂ ਪਟਿਆਲੇ ਤਿਆਰ ਕਰੀ ਜਾਂਦੇ ਹੋ ਦਫ਼ਤਰਾਂ ਦੇ ਵਿੱਚ ਬੈਠ ਕੇ, ਸਰਕਾਰੀ ਬਿਜਲੀ ਨੂੰ ਦੁਰਵਰਤੋਂ ਕਰਕੇ, ਏਸੀਆਂ ਦੀ ਦੁਰਵਰਤੋਂ ਕਰਕੇ, ਪ੍ਰਿੰਟਰਾਂ ਦੀ ਦੁਰਵਰਤੋਂ ਕਰਕੇ, ਗੌਰਮੈਂਟ ਦੇ ਕਾਗਜ਼ਾਂ ਦੀ ਦੁਰਵਰਤੋਂ ਕਰਕੇ ਤੁਸੀਂ ਜਿਹੜਾ ਹੈਗਾ ਗੁੰਮਰਾਹ ਕਰ ਰਹੇ ਹੋ ਤੇ ਗਲਤ ਕੰਮ ਕਰ ਰਹੇ ਹੋ। ਇਹ ਨਹੀਂ ਹੈ ਵੀ ਜੇ ਤੁਸੀਂ ਜੀਓ ਹੋ, ਤੁਸੀਂ ਕੋਈ ਰੱਬ ਲਾਗੇ, ਤੁਹਾਡੇ ਤਾਹਾਂ ਵੀ ਬੈਠਾ ਤਾਹਾਂ ਕੋਈ ਤੁਹਾਡਾ ਅਫਸਰ। ਤੇ ਨਾਲੇ ਜਿਹੜਾ ਹੈਗਾ, ਜੇ ਇਸ ਜੰਜਾਲ 'ਚ ਬੰਦਾ ਫਸ ਜੇ, ਬਚਦਾ ਨਹੀਂ ਫਿਰ। ਸੋ ਵੀਰੋ, ਇਹ ਪਟਿਆਲੇ ਦੀ ਜਿਹੜੀ ਐਸਪੀ ਹੈ, ਆਪ ਹੀ ਫੋਰੈਂਸਿਕ ਤੋਂ ਰਿਪੋਰਟਾਂ ਲੈਂਦੀ ਹੈ, ਆਪ ਹੀ ਫਿਰ ਇਹ ਪੜਤਾਲ ਕਰਦੀ ਹੈ, ਆਪ ਹੀ ਇਹ ਸਿੱਟੇ ਰਿਪੋਰਟ ਦਿੰਦੀ ਹੈ, ਆਪ ਹੀ ਫਿਰ ਡੀਏ ਨੂੰ ਡਾਇਰੈਕਸ਼ਨ ਦਿੰਦੀ ਹੈ, ਆਪ ਹੀ ਇਹਦੇ ਕੋਲੇ ਖੁਫੀਆ ਪੜਤਾਲੀਆ ਰਿਪੋਰਟ ਹੈ, ਆਪ ਹੀ ਇਹਨੂੰ ਪਤਾ ਵੀ ਖੱਬੇ ਤੇ ਸੱਜੇ ਹੱਥ ਨਾਲ ਕੰਮ ਹੁੰਦਾ ਹੈ। ਸੋ ਇਹ ਗਲਤ ਕੰਮ ਜਦੋਂ ਬੰਦਾ ਕਰਦਾ ਹੈ, ਤਾਂ ਉਦੋਂ ਕਿਤੇ ਨਾ ਕਿਤੇ ਗਲਤੀ ਛੱਡ ਜਾਂਦਾ ਹੁੰਦਾ। ਚੋਰ ਹੈ ਨਾ ਜਿਹੜੇ ਚੋਰ, ਉਹ ਚੋਰੀ ਕਰਦੇ ਨਹੀਂ ਫਸਦੇ ਹੁੰਦੇ, ਮਾਲ ਵੰਡਣ ਵੇਲੇ ਲੜਾਈ ਪੈਂਦੀ ਹੈ। ਤੇ ਹੁਣ ਆਹ ਜਿਹੜੇ ਗਲਤ ਕੰਮ ਬੀਬੀ ਐਸਪੀ ਸਾਹਿਬ ਕੀਤੇ ਹੈ, ਤੇ ਇਹਦੀ ਸਜ਼ਾ ਤੁਹਾਨੂੰ ਭੁਗਤਣੀ ਪੈਣੀ ਹੈ। ਤੁਹਾਡੇ ਤੇ 166, 166 ਏ, 167, 506, 511 ਤੇ 384 ਦਾ ਪਰਚਾ ਤੁਹਾਡੇ ਡੀਜੀਪੀ ਸਾਹਿਬ ਨੇ ਦੇਣਾ ਹੈ। ਐਡਾ ਅੰਧਘੋਰ ਫੈਲਿਆ ਹੋਇਆ, ਕੱਲਾ ਤੁਸੀਂ ਪੈਸਾ ਹੀ ਇਕੱਠਾ ਸਮਝ ਲਿਆ। ਤੇ ਨਾਲੇ ਉਹ ਜਿਨ੍ਹਾਂ ਨੇ ਗਵਾਹੀ ਪਾਈ ਹੈ, ਪ੍ਰੈਸ ਵਾਲਿਆਂ ਨੇ, ਭੁਪਿੰਦਰ ਵਰਗਿਆਂ ਨੇ, ਹੋਰ ਐਂਡ ਅਦਰਜ਼ ਨੇ, ਉਹਨਾਂ ਦਾ ਕੀ ਕਸੂਰ ਹੈ? ਰੌਲਾ ਅਮਰਜੀਤ ਕਪੂਰ ਦਾ ਤੇ ਸੁਖਪ੍ਰੀਤ ਦਾ। ਠੱਗੀਆਂ ਸੁਖਪ੍ਰੀਤ ਮਾਰਦੀ ਹੈ। ਔਰ ਗੈਪ ਦੇ ਸਰਟੀਫਿਕੇਟ ਦਿੱਤੇ ਲੋਕਾਂ ਨੂੰ ਝੂਠੇ, ਉਹ ਲੋਕ ਕੈਨੇਡਾ 'ਚ ਬੈਠੇ ਆ।
ਕੀ ਉਹਨਾਂ ਤੇ ਕਾਰਵਾਈ ਕਰੋਗੇ? ਜਿਨ੍ਹਾਂ ਦੇ ਵੀਜ਼ੇ ਨਹੀਂ ਲਵਾਏ ਉਹਨੇ, ਉਹਨਾਂ ਦੇ ਪੈਸੇ ਵਾਪਸ ਦਵਾਉਣੇ ਹੋ? ਇਹਦਾ ਮਤਲਬ ਤੁਸੀਂ ਚੋਰਾਂ ਨਾਲ ਰਲ ਕੇ ਉੱਥੇ ਪੈਸੇ ਇਕੱਠੇ ਕਰ ਰਹੇ ਹੋ। ਖਾਸ ਕਰਕੇ ਪਟਿਆਲਾ ਤੇ ਮੋਹਾਲੀ ਹੈ ਜਿਹੜਾ ਜ਼ਿਲ੍ਹਾ, ਇਹ ਵਿਵਾਦਾਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਜਿਹੜੇ ਸਾਡੇ ਇਹ ਅਫਸਰ ਹੈ ਵਿੱਚ ਬਹੁਤ ਇਮਾਨਦਾਰ ਅਫਸਰ ਹੈ, ਜਿਨ੍ਹਾਂ ਦੀ ਤਾਰੀਫ ਕਰਨੀ ਬਣਦੀ ਹੈ, ਪਰ ਇਹੋ ਜਿਹੀਆਂ ਜਿਹੜੀਆਂ ਸਿਪਾਹੀਆਂ ਤੋਂ ਐਸਪੀ ਬਣਾਈਆਂ, ਭਾਈ ਸਰਕਾਰੇ, ਇਹਨਾਂ ਤੇ ਕੋਈ ਨਜ਼ਰਸਾਨੀ ਰੱਖਿਆ ਕਰੋ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਪਾਵਰ ਆਫ ਮਿਸਯੂਜ਼ ਦਾ ਇਸ ਬੀਬੀ ਐਸਪੀ ਤੇ ਪਰਚਾ ਹੋਊਗਾ ਤੇ ਅੱਗੇ ਤੋਂ ਕੋਈ ਅਫਸਰ ਆ ਜਿਹੜਾ ਉਹ ਗਲਤ ਕੰਮ ਨਹੀਂ ਕਰੂਗਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।